ਸਰੀਰ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਨੇ, ਪਰ ਮਾਨਸਿਕ ਤੌਰ ਤੇ ਔਰ ਇਰਾਦੇ ਤੌਰ ਤੇ ਬਿਲਕੁਲ ਅਟਲ ਨੇ, ਚੜ੍ਹਦੀ ਕਲਾ ਦੇ ਵਿੱਚ ਹੈਗੇ ਆ। ਪਰ ਇਕੱਤੀਵਾਂ ਦਿਨ ਹੈਗਾ, ਦਿਨ ਪਰ ਦਿਨ ਸਰੀਰੋਂ ਸਰੀਰ ਨਾਲ ਲੜ ਰਿਹਾ।
ਅਮਨ ਅਰੋੜਾ ਵਾਰ-ਵਾਰ ਕਹਿ ਰਹੇ ਸੀ ਵੀ ਸਾਨੂੰ ਉਮੀਦ ਆ ਵੀ ਸਾਡੀ ਗੱਲ ਮੰਨਣਗੇ। ਇਹੋ ਜਿਹੀ ਕਿਹੜੀ ਗੱਲ ਉਹਨਾਂ ਨੇ ਕਹੀ ਆ ਵੀ ਜਿਹੜੀ ਡੱਲੇਵਾਲ ਸਾਹਿਬ ਉਹਨਾਂ ਨੂੰ ਲੱਗਦਾ ਵੀ ਮੰਨਣਗੇ?
ਕੈਬਨਿਟ ਨੂੰ ਵੀ ਕਿਹਾ ਵੀ ਜੇ ਤੁਸੀਂ ਜਿਹੜੇ ਇੱਥੇ ਨੂੰ ਆਏ ਆ, ਜੋ ਤੁਹਾਨੂੰ ਕੰਮ ਕਰਨਾ ਚਾਹੀਦਾ ਉਹ ਕਰਨਾ ਚਾਹੀਦਾ। ਸਰਕਾਰ ਮੌਜੂਦਾ ਇੱਕ ਸਟੇਟ ਦਾ ਰਾਜਾ ਹੋਵੇ, ਉਹ ਬਾਹਰਲੀਆਂ ਕੰਟਰੀਆਂ ਨੂੰ ਭੱਜੇ। ਉਨੱਤੀਵੇਂ ਦਿਨ ਭਗਵੰਤ ਮਾਨ ਜੀ ਦੀ ਸਮਾਧੀ ਖੁੱਲੀ। ਜਿਹੜੇ ਸੁਪਰੀਮ ਕੋਰਟ ਦੀ ਗੱਲ ਕਰਦੇ ਨੇ, ਮਾਨਯੋਗ ਮਾਨਯੋਗ ਹਾਈ ਕੋਰਟ ਦੀ ਗੱਲ ਕਰਦੇ ਨੇ, ਬਹੁਤ ਇਹੋ ਜਿਹੇ ਹੱਕ 'ਚ ਫੈਸਲੇ ਆਏ ਹੋਏ ਆ ਕਿਸਾਨਾਂ ਦੇ ਹੱਕਾਂ 'ਚ, ਉਦੋਂ ਕਿਉਂ ਨਹੀਂ ਨਾ ਸਰਕਾਰਾਂ ਨੇ ਪਰਵਾਹ ਕੀਤੀ? ਸਿਆਸੀ ਪਾਰਟੀ ਕੋਈ ਵੀ ਆ, ਉਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਿਆ। ਮੈਂ ਪੁੱਛਦਾ, ਇੱਕ ਮਹੀਨੇ ਤੋਂ, ਚਲੋ ਪੁਰਾਣਾ ਤਾਂ ਛੱਡ ਦੋ, ਅਸੀਂ ਤੇਰਾਂ ਫਰਵਰੀ ਤੋਂ ਬੈਠੇ ਆ, ਜਿਹੜੀ ਮੌਜੂਦਾ ਸਰਕਾਰ ਹੈਗੀ ਆ ਇੱਕ ਮਹੀਨੇ ਤੋਂ ਕਿਹੜੀ ਜ਼ਿੰਮੇਵਾਰੀ ਨਿਭਾਈ ਆ? ਕੋਈ ਸਰਬ ਪਾਰਟੀ ਦੀ ਮੀਟਿੰਗ ਰੱਖੀ? ਜਿਹੜੇ ਭਾਰਤ ਦੇ ਮੰਤਰੀ ਨੂੰ ਇਹ ਨਾ ਪਤਾ ਹੋਵੇ ਵੀ ਭਾਰਤ ਦੇ ਵਿੱਚ ਕਿੱਥੇ ਪ੍ਰੋਟੈਸਟ ਹੋ ਰਿਹਾ, ਕਿਹੜੇ ਕੰਮਾਂ ਲਈ ਪ੍ਰੋਟੈਸਟ ਹੋ ਰਿਹਾ, ਜਿਹੜੀਆਂ ਮੋਦੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਜਾਂ ਐਨ ਡੀ ਏ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਤੋਂ ਪ੍ਰੋਟੈਸਟ ਹੋ ਰਿਹਾ, ਉਹ ਤੋਂ ਵੀ ਇਹ ਭੱਜਦੇ ਨਜ਼ਰ ਆ ਰਹੇ। ਸਟੇਟ ਦੀ ਸਰਕਾਰ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਆਪਣਾ ਪੱਲਾ ਹੀ ਝਾੜ ਰਹੀ ਆ, ਇੱਕ ਸਿਰਫ ਡਰਾਮੇ ਤੋਂ ਬਗੈਰ ਕੁਝ ਹੋਰ ਨਹੀਂ ਕਰ ਰਹੀ। ਮੈਂ ਤੁਹਾਡੇ ਮਾਧਿਅਮ ਰਾਹੀਂ ਕਰਦਾ, ਜਿਹੜੀ ਤੀਹ ਤਰੀਕ ਦਾ ਬੰਦ ਆ ਉਹ ਤਾਂ ਇਹ ਆ ਵੀ ਘਰ ਘਰ ਚੱਲੀ ਗੱਲ ਔਰ Punjab ਮੁਕੰਮਲ ਰਹੂਗਾ ਬੰਦ। ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਦੇ ਆ, ਤੀਹ ਦਸੰਬਰ ਨੂੰ ਸਾਰੇ ਲੋਕ ਤੁਹਾਨੂੰ ਸੜਕਾਂ ਤੇ ਮੌਜੂਦ। ਅੱਜ ਟ੍ਰੇਡ ਯੂਨੀਅਨ ਆਈਆਂ ਔਰ ਇਹਦੇ ਵਿੱਚ ਮਤਲਬ ਭਰਾਤਰੀ ਯੂਨੀਅਨ ਕਹਿ ਲਈਏ, ਇਹਦੇ ਵਿੱਚ ਜਿਵੇਂ ਡੇਅਰੀ ਯੂਨੀਅਨ ਹੋ ਗਈਆਂ ਜਾਂ ਇਹਦੇ ਵਿੱਚ ਸਾਰੀਆਂ ਆਲ ਯੂਨੀਅਨ ਆ ਜਾਂਦੀਆਂ ਇਹਦੇ ਵਿੱਚ। ਸੋ ਇਹਨਾਂ ਨੇ ਵੀ ਪੂਰਾ ਵਿਸ਼ਵਾਸ ਦਿਵਾਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅੱਜ ਤੀਹ ਤਰੀਕ ਦੇ ਬੰਦ ਨੂੰ ਲੈ ਕੇ, Punjab ਬੰਦ ਨੂੰ ਲੈ ਕੇ ਉਰੇ ਖਨੌਰੀ ਵਿਖੇ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਲਏ ਗਏ ਨੇ, ਕੀ ਕੀ ਗੱਲਬਾਤ ਹੋਈ ਆ, ਸਾਡੇ ਨਾਲ ਗੁਰਿੰਦਰ ਸਿੰਘ ਭੰਗੂ ਮੌਜੂਦ ਨੇ, ਕਰ ਲੈਣਾ। ਭੰਗੂ ਸਾਹਿਬ, ਕਿਵੇਂ ਆ ਸਿਹਤ?
ਆ ਦੇਖੋ, ਪਤਾ ਅੱਜ ਇਕੱਤੀਵਾਂ ਦਿਨ ਹੋ ਗਿਆ ਡੱਲੇਵਾਲ ਸਾਹਿਬ ਨੂੰ।
ਤੁਹਾਡੀ ਸਿਹਤ ਪੁੱਛਦਾ ਵੀ ਠੀਕ ਹੋ?
ਮੈਂ ਤਾਂ ਚੜ੍ਹਦੀ ਕਲਾ ਚ ਆ ਤੇ ਡੱਲੇਵਾਲ ਸਾਹਿਬ ਵੀ ਚੜ੍ਹਦੀ ਕਲਾ ਚ ਆ। ਚੜ੍ਹਦੀ ਕਲਾ ਦਾ ਮਤਲਬ ਪਤਾ ਕੀ ਹੁੰਦਾ ਜੀ? ਮਾਨਸਿਕ ਅਗਰ ਉਹਨਾਂ ਦਾ ਸਰੀਰ ਕਮਜ਼ੋਰ ਹੋ ਗਿਆ, ਸਰੀਰ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਨੇ, ਪਰ ਮਾਨਸਿਕ ਤੌਰ ਤੇ ਔਰ ਇਰਾਦੇ ਤੌਰ ਤੇ ਬਿਲਕੁਲ ਅਟਲ ਨੇ, ਚੜ੍ਹਦੀ ਕਲਾ ਦੇ ਵਿੱਚ ਹੈਗੇ ਆ। ਪਰ ਇਕੱਤੀਵਾਂ ਦਿਨ ਹੈਗਾ, ਦਿਨ ਪਰ ਦਿਨ ਸਰੀਰੋਂ ਸਰੀਰ ਨਾਲ ਲੜ ਰਿਹਾ। ਇਹ ਮੈਂ ਕਹਿੰਦਾ ਫਿਰ ਵੀ ਚੜ੍ਹਦੀ ਕਲਾ 'ਚ ਹੈਗੇ ਆ। ਜਿਨ੍ਹਾਂ ਨੇ ਕੱਲ ਕੈਬਨਿਟ ਆਈ ਸੀ, ਕੈਬਨਿਟ ਨੂੰ ਵੀ ਕਿਹਾ ਵੀ ਜੇ ਤੁਸੀਂ ਜਿਹੜੇ ਇੱਥੇ ਨੂੰ ਆਏ ਆ, ਜੋ ਤੁਹਾਨੂੰ ਕੰਮ ਕਰਨਾ ਚਾਹੀਦਾ ਉਹ ਕਰਨਾ ਚਾਹੀਦਾ। ਸਰਕਾਰ ਮੌਜੂਦਾ ਇੱਕ ਸਟੇਟ ਦਾ ਰਾਜਾ ਹੋਵੇ, ਉਹ ਬਾਹਰਲੀਆਂ ਕੰਟਰੀਆਂ ਨੂੰ ਭੱਜੇ। ਉਨੱਤੀਵੇਂ ਦਿਨ ਭਗਵੰਤ ਮਾਨ ਜੀ ਦੀ ਸਮਾਧੀ ਖੁੱਲੀ, ਤੀਹਵੇਂ ਦਿਨ ਕੈਪਟਨ ਕੈਪਟਨ ਮੰਤਰੀਆਂ ਦੀ ਸਮਾਧੀ ਖੁੱਲੀ। ਸੋ ਮੈਂ ਕਹਿਣਾ ਵੀ ਆਪਣੀ ਜ਼ਿੰਮੇਵਾਰੀ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਚੁਣ ਕੇ ਭੇਜਿਆ, ਜਿੱਥੇ ਬੋਲਣੇ ਦਾ ਮੌਕਾ, ਅੱਜ ਸਰਕਾਰਾਂ ਨੂੰ ਕਿਉਂ ਚੁਣਦੇ ਨੇ ਲੋਕ? ਆਪ ਦੇ ਭਲੇ ਲਈ, ਕਿਉਂਕਿ ਵੱਧ ਤੋਂ ਵੱਧ ਸਕੀਮਾਂ Punjab ਦੇ ਲੋਕਾਂ ਲਈ, ਮਜ਼ਦੂਰਾਂ ਲਈ ਆਪਣੀਆਂ ਸਕੀਮਾਂ ਲਿਆਉਣ। ਔਰ ਇਹ ਲੋਕ ਕੀ ਕਰਦੇ ਆ, ਜਦੋਂ ਰਾਜ ਭਾਗ ਤੇ ਬਹਿ ਜਾਂਦੇ ਆ, ਫਿਰ ਇਹ ਲੋਕਤੰਤਰ ਦੀ ਹੱਤਿਆ ਕਰਦੇ ਆ, ਇਹ ਲੋਕਤੰਤਰ ਦੀਆਂ ਧੱਜੀਆਂ ਲੋਕ ਉਡਾਉਂਦੇ ਨੇ। ਇਹ ਕਿਤੇ ਨਾ ਕਿਤੇ ਅੱਜ ਜਿਹੜੇ ਸੁਪਰੀਮ ਕੋਰਟ ਦੀ ਗੱਲ ਕਰਦੇ ਨੇ, ਮਾਨਯੋਗ ਮਾਨਯੋਗ ਹਾਈ ਕੋਰਟ ਦੀ ਗੱਲ ਕਰਦੇ ਨੇ, ਬਹੁਤ ਇਹੋ ਜਿਹੇ ਹੱਕ 'ਚ ਫੈਸਲੇ ਆਏ ਹੋਏ ਆ ਕਿਸਾਨਾਂ ਦੇ ਹੱਕਾਂ 'ਚ, ਉਦੋਂ ਕਿਉਂ ਨਹੀਂ ਨਾ ਸਰਕਾਰਾਂ ਨੇ ਪਰਵਾਹ ਕੀਤੀ ਇਹਨਾਂ ਲੋਕਾਂ ਨੇ ਮਾਨਯੋਗ ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਦੀ? ਸੋ ਉਹਨਾਂ ਨੇ ਕਿਹਾ ਮੈਂ ਇੱਕ ਵੀ ਚੀਜ਼ ਨਹੀਂ ਲਊਂਗਾ, ਮੈਂ ਕੋਈ ਮੈਡੀਸਨ ਨਹੀਂ ਲਊਂਗਾ, ਜਿਹੜੀ ਜ਼ਿੰਮੇਵਾਰੀ ਤੁਹਾਨੂੰ ਨਿਭਾਉਣੀ ਚਾਹੀਦੀ ਆ ਉਹ ਤੁਸੀਂ ਨਿਭਾਓ। ਪ੍ਰੈਸ਼ਰ ਬਣਾਉਣਾ ਚਾਹੀਦਾ।
ਭੰਗੂ ਸਾਹਿਬ, ਅਮਨ ਅਰੋੜਾ ਵਾਰ-ਵਾਰ ਕਹਿ ਰਹੇ ਸੀ ਵੀ ਸਾਨੂੰ ਉਮੀਦ ਆ ਵੀ ਸਾਡੀ ਗੱਲ ਮੰਨਣਗੇ। ਇਹੋ ਜਿਹੀ ਕਿਹੜੀ ਗੱਲ ਉਹਨਾਂ ਨੇ ਕਹੀ ਆ ਵੀ ਜਿਹੜੀ ਡੱਲੇਵਾਲ ਸਾਹਿਬ ਉਹਨਾਂ ਨੂੰ ਲੱਗਦਾ ਵੀ ਮੰਨਣਗੇ?
ਦੇਖੋ, ਸਰਕਾਰਾਂ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ। ਹਰ ਇੱਕ ਗੱਲ ਚੋਂ ਜੋ ਉਹਨਾਂ ਨੇ ਸਵਾਲ ਕੀਤੇ ਜਾਂ ਪ੍ਰੈਸ ਦੇ ਸਾਹਮਣੇ ਰੱਖੇ ਆ, ਉਹਨਾਂ ਦੀ ਗੱਲ ਚੋਂ ਬਹੁਤ ਕੁਝ ਨਿਕਲਦਾ ਸੀਗਾ। ਕੀ ਨਿਕਲਦਾ ਸੀਗਾ? ਵੀ ਅਸੀਂ ਆਏ ਆ ਡੱਲੇਵਾਲ ਸਾਹਿਬ ਨੂੰ ਮਰਾਉਣ ਆਏ, ਆਪਣਾ ਮਰਨ ਵਰਤ ਜਾਰੀ ਰੱਖੋ, ਤੁਸੀਂ ਪ੍ਰੋਪਰ ਕੋਈ ਮੈਡੀਸਨ ਜਾਂ ਜਿਹਨੂੰ ਡ੍ਰਿਪ ਕਹਿ ਲਈਏ, ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਇਹ ਲੈਣਾ ਚਾਹੀਦਾ। ਸੋ ਮੈਂ ਸਮਝਦਾ ਇਕੱਤੀਵੇਂ ਦਿਨ ਸਾਡਾ ਜਰਨੈਲ, ਕਿਸਾਨੀ ਦਾ ਜਰਨੈਲ ਔਰ ਸਰੀਰ ਨੂੰ ਸਰੀਰ ਕਰ ਰਿਹਾ, ਸ਼ਹਾਦਤ ਵੱਲ ਨੂੰ ਦਿਨ ਪਰ ਦਿਨ ਵੱਧ ਰਿਹਾ, ਔਰ ਜਿਹੜੀਆਂ ਮੰਗਾਂ ਨੂੰ ਲੈ ਕੇ ਆ ਔਰ ਜਿਹੜੀ ਜਿੱਤ ਵਾਲਾ ਪਾਸਾ, ਹਰ ਦਿਨ ਅਸੀਂ ਅੱਗੇ ਜਾ ਰਹੇ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਦੇਖੋ ਸਿਆਸੀ ਪਾਰਟੀ ਕੋਈ ਵੀ ਆ, ਉਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਿਆ। ਮੈਂ ਪੁੱਛਦਾ ਇੱਕ ਮਹੀਨੇ ਤੋਂ, ਚਲੋ ਪੁਰਾਣਾ ਤਾਂ ਛੱਡ ਦਿਓ, ਅਸੀਂ ਤੇਰਾਂ ਫਰਵਰੀ ਤੋਂ ਬੈਠੇ ਆ, ਜਿਹੜੀ ਮੌਜੂਦਾ ਸਰਕਾਰ ਹੈਗੀ ਆ ਇੱਕ ਮਹੀਨੇ ਤੋਂ ਕਿਹੜੀ ਜ਼ਿੰਮੇਵਾਰੀ ਨਿਭਾਈ ਆ? ਕੋਈ ਸਰਬ ਪਾਰਟੀ ਦੀ ਮੀਟਿੰਗ ਰੱਖੀ? ਸਰਕਾਰਾਂ ਨੇ ਰੱਖਣੀ ਹੁੰਦੀ ਆ। ਕਿਤੇ ਦਿੱਲੀ ਜਾ ਕੇ ਪ੍ਰੋਟੈਸਟ ਕੀਤਾ? ਅਗਰ ਸਾਡਾ ਸੁਪਰੀਮੋ ਕੇਜਰੀਵਾਲ ਜੀ ਦੇ ਕੰਡਾ ਲੱਗ ਜਵੇ, ਉਦੋਂ ਅਸੀਂ ਦੇਖਦੇ ਵੀ ਨਹੀਂ, ਚੱਪਲਾਂ ਜੁੱਤੇ ਵੀ ਨਹੀਂ ਪਾਉਂਦੇ, ਨੰਗੇ ਪੈਰੀਂ ਦਿੱਲੀ ਨੂੰ ਭੱਜ ਜਾਂਦੇ ਨੱਬੇ ਬਾਨਵੇਂ ਦੇ ਬਾਨਵੇਂ। ਅੱਜ ਕਿੱਥੇ ਖੜੇ ਆ? ਲੋਕ ਸਭ ਜਾਣਦੇ ਆ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਔਰ ਕੋਈ ਵੱਡਾ ਨਹੀਂ ਹੁੰਦਾ। ਠੀਕ ਆ, ਰਾਜ ਭਾਗ ਨਾ ਕਿਸੇ ਦਾ ਰਿਹਾ ਨਾ ਕਿਸੇ ਦਾ ਰਹਿਣਾ, ਇਹ ਬਦਲਦੇ ਰਹਿਣੇ। ਅੱਜ ਦਿੱਲੀ ਵਾਲੇ ਹਾਕਮ ਤੇ ਰਹਿ ਗਈ ਆ ਮੋਦੀ ਸਰਕਾਰ, ਸਦਾ ਰਾਜ ਨਹੀਂ ਰਹਿੰਦੇ, ਪਹਿਲਿਆਂ ਦੇ ਵੀ ਨਹੀਂ ਰਹੇ। ਇਹ ਵੀ ਜਿਹੜਾ ਰਾਜ ਉਹਨਾਂ ਦਾ ਆਇਆ, ਸੱਚ ਝੂਠ ਬੋਲ ਕੇ ਇਹਨਾਂ ਲੋਕਾਂ ਨੇ ਲਿਆਂਦਾ ਔਰ ਪੈਸੇ ਦੇ ਜ਼ੋਰ ਨਾਲ ਲਿਆਂਦਾ। ਸੋ ਇਹਨਾਂ ਚੀਜ਼ਾਂ ਨੂੰ ਵੇਖ ਕੇ ਅੱਜ ਕਿਸਾਨ ਕੰਨੀ ਨੂੰ ਪਿੱਠ ਕਰੀ ਬੈਠੇ ਆ। ਸ਼ਿਵਰਾਜ ਸਿੰਘ ਚੌਹਾਨ ਜੀ ਕਹਿ ਰਹੇ ਨੇ ਮੈਂ ਤਾਂ ਕਿਸਾਨਾਂ ਦੇ ਵਿੱਚ ਹੀ ਰਹਿਣਾ। ਜਿਹੜੇ ਭਾਰਤ ਦੇ ਮੰਤਰੀ ਨੂੰ ਇਹ ਨਾ ਪਤਾ ਹੋਵੇ ਵੀ ਭਾਰਤ ਦੇ ਵਿੱਚ ਕਿੱਥੇ ਪ੍ਰੋਟੈਸਟ ਹੋ ਰਿਹਾ, ਕਿਹੜੇ ਕੰਮਾਂ ਲਈ ਪ੍ਰੋਟੈਸਟ ਹੋ ਰਿਹਾ, ਜਿਹੜੀਆਂ ਮੋਦੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਜਾਂ ਐਨਡੀਏ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਤੋਂ ਪ੍ਰੋਟੈਸਟ ਹੋ ਰਿਹਾ, ਉਹ ਤੋਂ ਵੀ ਇਹ ਭੱਜਦੇ ਨਜ਼ਰ ਆ ਰਹੇ ਆ। ਪਰ ਜਿਹੜੀਆਂ ਸਟੇਟ ਦੀ ਸਰਕਾਰ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਆਪਣਾ ਪੱਲਾ ਹੀ ਝਾੜ ਰਹੀ ਆ, ਇੱਕ ਸਿਰਫ ਡਰਾਮੇ ਤੋਂ ਬਗੈਰ ਕੁਝ ਹੋਰ ਨਹੀਂ ਕਰ ਰਹੀ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਰਦਾ, ਜਿਹੜੀ ਤੀਹ ਤਰੀਕ ਦਾ ਬੰਦ ਆ, ਉਹ ਤਾਂ ਇਹ ਆ ਵੀ ਘਰ ਘਰ ਚੱਲੀ ਗੱਲ ਔਰ Punjab ਮੁਕੰਮਲ ਰਹੂਗਾ ਬੰਦ। ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਦੇ ਆ, ਅਸੀਂ ਤਾਂ ਇੱਥੇ ਤੱਕ ਵੀ ਅਪੀਲ ਕਰਦੇ ਆ, ਜਿਹੜੇ ਵੀਰ ਕਿਸਾਨ ਖੇਤਾਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਉਨੱਤੀ ਤਰੀਕ ਨੂੰ ਆਪਣੇ ਸਾਰੇ ਕੰਮਕਾਰ ਕਰ ਲੈਣੇ ਚਾਹੀਦੇ ਆ। ਇੱਕ ਦਿਨ ਤੀਹ ਤਰੀਕ ਨੂੰ ਰੋਡਾਂ ਤੇ ਹੋਣਾ ਚਾਹੀਦਾ, ਸਰਕਾਰਾਂ ਨੂੰ ਪਤਾ ਲੱਗਣਾ ਚਾਹੀਦਾ ਮੁਕੰਮਲ ਬੰਦ ਇਹ ਹੈਗਾ। ਪਰ ਇਹਦੇ ਵਿੱਚ ਐਮਰਜੈਂਸੀ ਸੇਵਾਵਾਂ ਹੈਗੀਆਂ, ਵੱਡਾ ਸਵਾਲ ਹੁੰਦਾ ਇਹਦੇ ਵਿੱਚ ਮਰੀਜ਼ ਐਂਬੂਲੈਂਸ ਆ ਗਈ ਆ ਐਮਰਜੈਂਸੀ 'ਚ, ਏਅਰਪੋਰਟ ਕਿਸੇ ਨੇ ਜਾਣਾ, ਕੋਈ ਪ੍ਰੋਬਲਮ ਨਹੀਂ, ਸਾਡੇ ਵਲੰਟੀਅਰ ਰਾਹ ਦੇਣਗੇ, ਪੂਰੀਆਂ ਹਦਾਇਤਾਂ ਹੋਣਗੀਆਂ। ਕਿਸੇ ਦਾ ਪੇਪਰ ਹੈਗਾ ਬੱਚੇ ਦਾ, ਉਹਦੇ ਹੋਊਗਾ ਸਾਰਾ, ਕੋਈ ਬਰਾਤ ਜਾਣੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਐਮਰਜੈਂਸੀ ਸੇਵਾਵਾਂ ਦੇ ਵਿੱਚ ਆ ਜਾਣੇ। ਇਹੋ ਜਿਹਾ ਕੁਛ ਨਹੀਂ ਹੈਗਾ, ਇੱਕ ਦੋ ਮਿੰਟ ਲੱਗ ਜਾਂਦੇ ਹੁੰਦੇ ਆ ਬੰਦੇ ਨੂੰ ਖੜਨੇ ਨੂੰ। ਪਰ ਕਈ ਵਾਰ ਬੰਦੇ, ਮੈਨੂੰ ਇੱਕ ਦਿਨ ਇੱਥੋਂ ਹੀ ਬੰਦੇ ਗਏ, ਸਾਡਾ ਹੀ ਸੱਜਣ ਸੀ, ਪੰਦਰਾਂ ਕਿੱਲਿਆਂ ਦਾ ਮਾਲਕ ਆ, ਉਹਨੇ ਦਿੱਲੀ ਜਾਂਦੇ ਨੇ ਮੈਨੂੰ ਫੋਨ ਕਰਿਆ, ਯਾਰ ਭੰਗੂ ਸਾਹਿਬ ਅਸੀਂ ਦੋ ਘੰਟੇ ਲੇਟ ਹੋ ਗਏ ਯਾਰ, ਇਹ ਕਿੱਕਣ ਚੱਲੂਗਾ ਕੰਮ, ਅਸੀਂ ਬਹੁਤ ਲੇਟ ਹੋ ਗਏ। ਮੈਂ ਕਿਹਾ ਪਹਿਲਾਂ ਦੱਸ ਵੀ ਕਿੱਲਿਆਂ ਨਾਲ ਜੁੜਿਆ ਹੋਇਆ, ਖੇਤੀ ਨਾਲ ਜੁੜਿਆ ਹੋਇਆ? ਕਹਿੰਦਾ ਜੁੜਿਆ ਹੋਇਆ। ਉਹ ਮੈਂ ਕਿਹਾ ਭਰਾਵਾ ਤੇਰਾਂ ਫਰਵਰੀ ਤੋਂ ਅਸੀਂ ਬੈਠੇ ਆ, ਤੂੰ ਦੋ ਘੰਟੇ 'ਚ ਤੈਨੂੰ ਜਾਮ ਲੱਗ ਗਏ, ਤੇਰੇ ਤੇ ਕਿਹੜੀ ਇਹੋ ਜਿਹੀ ਆਫਤ ਆ ਗਈ ਆ, ਤੇਰਾ ਜਹਾਜ਼ ਤਾਂ ਨਹੀਂ ਨਿਕਲਿਆ? ਕਹਿੰਦਾ ਨਹੀਂ ਨਿਕਲਿਆ, ਟਾਈਮ ਤਾਂ ਬਹੁਤ ਆ। ਮੈਂ ਕਿਹਾ ਹਰ ਇੱਕ ਬੰਦੇ ਦਾ ਜਦੋਂ ਕਿਤੇ ਜਾਣਾ ਹੁੰਦਾ, ਉਹ ਸਮਾਂ ਡੇਢ ਦੋ ਘੰਟੇ ਪਹਿਲਾਂ ਹੀ ਐਡਵਾਂਸ ਰੱਖ ਲੈਂਦਾ। ਮਤਲਬ ਅਲੱਗ-ਅਲੱਗ ਕਿਸਮ ਦੇ ਹੁੰਦੇ ਆ, ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਇਹ ਜਲ ਅੰਦੋਲਨ ਬਣ ਗਿਆ, ਹਰ ਇੱਕ ਚੁੱਲ੍ਹੇ ਦੀ ਲੜਾਈ ਆ। ਹਰ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਤੀਹ ਦਸੰਬਰ ਨੂੰ ਸਾਰੇ ਲੋਕ ਤੁਹਾਨੂੰ ਸੜਕਾਂ ਤੇ ਮੌਜੂਦ। ਅੱਜ ਟ੍ਰੇਡ ਯੂਨੀਅਨ ਆਈਆਂ ਔਰ ਇਹਦੇ ਵਿੱਚ ਮਤਲਬ ਭਰਾਤਰੀ ਯੂਨੀਅਨ ਕਹਿ ਲਈਏ, ਇਹਦੇ ਵਿੱਚ ਜਿਵੇਂ ਡੇਅਰੀ ਯੂਨੀਅਨ ਹੋ ਗਈਆਂ ਜਾਂ ਇਹਦੇ ਵਿੱਚ ਸਾਰੀਆਂ ਆਲ ਯੂਨੀਅਨ ਆ ਜਾਂਦੀਆਂ ਇਹਦੇ ਵਿੱਚ। ਸੋ ਇਹਨਾਂ ਨੇ ਵੀ ਪੂਰਾ ਵਿਸ਼ਵਾਸ ਦਿਵਾਇਆ ਵੀ ਜਿੰਨੀ ਸਾਡੀ ਜ਼ਿੰਮੇਵਾਰੀ ਬਣਦੀ ਆ, ਰੋਡ ਵੀ ਬੰਦ ਰਹਿਣਗੇ ਮੁਕੰਮਲ, ਅਸੀਂ ਟ੍ਰੇਨਾਂ ਵੀ ਬੰਦ ਰੱਖਾਂਗੇ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਆਪਣੀ ਜਿਹੜੀ ਸੋਚ ਆ Jagjit Singh Dallewal ਦੀ ਔਰ ਜਿਹੜੀ ਨਾਨ ਪੋਲੀਟੀਕਲ ਦੀ ਸੋਚ ਜਾਂ ਖਨੌਰੀ ਮੋਰਚੇ ਦੀ ਸੋਚ, ਸਾਨੂੰ ਲੱਗਦਾ ਹੁਣ ਵੀ ਘਰ ਘਰ ਪਹੁੰਚਦੀ ਆ ਰਹੀ ਆ। ਇਹਦੇ ਰਿਜ਼ਲਟ ਤੀਹ ਦਸੰਬਰ ਨੂੰ ਆਉਣਗੇ। ਔਰ ਅਦਰ ਸਟੇਟਾਂ ਦੇ ਵਿੱਚ ਅਸੀਂ ਕਿਵੇਂ ਆ, ਜੋ ਚੌਵੀ ਦੀ ਕਾਲ ਦਿੱਤੀ ਸੀ ਕੈਂਡਲ ਮਾਰਚ ਦੀ, ਬਹੁਤ ਪੱਧਰ ਤੇ ਜਿੱਥੇ ਸਾਨੂੰ ਨਹੀਂ ਵੀ ਉਮੀਦ ਸੀ, ਉੱਥੇ ਬਹੁਤ ਵੱਡੇ ਕੈਂਡਲ ਮਾਰਚ ਹੋਏ ਆ। ਅੱਜ ਛੱਬੀ ਤਰੀਕ ਨੂੰ ਦਸ ਤੋਂ ਚਾਰ ਵਜੇ ਤੱਕ ਤਹਿਸੀਲਾਂ ਦੇ ਵਿੱਚ ਔਰ ਹੈੱਡਕੁਆਟਰਾਂ ਦੇ ਵਿੱਚ ਜਿਹੜਾ ਭੁੱਖ ਹੜਤਾਲ ਤੇ ਇੱਕ ਦਿਨ ਲਈ ਬੈਠਣਾ ਤਾਂ Punjab ਨੂੰ ਛੱਡ ਕੇ, ਕਿਉਂਕਿ Punjab ਨੂੰ ਛੱਡ ਕੇ ਕਾਲਾਂ ਅਸੀਂ ਕਿਉਂ ਦਿੱਤੀਆਂ? ਕਿਉਂਕਿ ਇੱਕ ਤਾਂ ਇੱਥੇ ਮੋਰਚਿਆਂ ਦੀ ਹਾਜ਼ਰੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਆ ਪੰਦਰਵਾੜਾ, ਸ਼ਹੀਦੀ ਪੰਦਰਵਾੜਾ ਚੱਲਦਾ, ਤੇ ਉਹਨੂੰ ਮੁੱਖ ਰੱਖ ਕੇ ਅਸੀਂ ਤੀਹ ਤਰੀਕ ਦੀ ਕਾਲ ਦਿੱਤੀ ਹੈਗੀ। ਅਸੀਂ ਉਸ ਦੇ ਵਿੱਚ ਕਾਲ ਨਹੀਂ ਦਿੱਤੀ। ਜਿਹੜੇ ਅੱਜ ਲੋਕ ਸਾਡੇ ਤੋਂ ਸਵਾਲ ਕਰਦੇ ਨੇ ਵੀ ਮਰਨ ਵਰਤ ਤੇ ਬੈਠਣਾ ਨਹੀਂ ਚਾਹੀਦਾ, ਲੜਨਾ ਚਾਹੀਦਾ, ਆਹ ਕਰਨਾ ਚਾਹੀਦਾ, ਉਹ ਉਹਨਾਂ ਦੇ ਮੂੰਹ 'ਚ ਜ਼ਬਾਨ ਪੈ ਗਈ। ਮੈਂ ਕਲੀਅਰ ਕਹਿਣਾ ਚਾਹੁੰਦਾ, ਸਾਨੂੰ ਸਾਰਾ ਕੁਝ ਪਤਾ, ਅਸੀਂ ਸਿੱਖੀ ਸਿਧਾਂਤਾਂ ਵਾਲੇ ਹਾਂ। ਅਸੀਂ ਗੁਰੂ ਸਾਹਿਬ ਤੋਂ ਬਿਨਾਂ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕਿਸੇ ਅੱਗੇ ਸਿਰ ਨਹੀਂ ਝੁਕਦਾ, ਕਿੱਡੇ ਕਿੱਡੇ ਹਾਕਮ ਆ ਜਾਣ, ਸਾਨੂੰ ਸਿਖਾਉਣ ਦੀ ਲੋੜ ਨਹੀਂ। ਪਰ ਮੈਂ ਫੇਰ ਇੱਕ ਸਪਸ਼ਟ ਗੱਲ ਕਰਨੀ ਚਾਹੁੰਦਾ, ਇਹਨਾਂ ਨੂੰ ਧਾਰਮਿਕ ਮੁੱਦਿਆਂ ਨਾਲ ਨਾ ਜੋੜਿਆ ਜਾਵੇ। ਸ਼ਹੀਦੀ ਪੰਦਰਵਾੜਾ ਨੂੰ ਦੇਖ ਕੇ ਅਸੀਂ ਤਾਂ ਕੋਈ ਕਾਲ ਵੀ ਨਹੀਂ ਦਿੱਤੀ। ਜਿਹੜੇ ਅੱਜ ਟੀਵੀਆਂ ਤੇ ਬੋਲ ਰਹੇ ਨੇ, ਜਿਹੜੇ ਸੋਸ਼ਲ ਮੀਡੀਆ ਤੇ ਪਾ ਰਹੇ ਨੇ, ਉਹਨਾਂ ਨੇ ਇਸ ਪੰਦਰਵਾੜੇ 'ਚ ਇੱਕ ਵੱਡੀ ਕਾਲ ਦਿੱਤੀ ਆ। ਸਾਨੂੰ ਸਮਝਾਉਣ ਤੋਂ ਪਹਿਲਾਂ ਆਪਣੇ ਪੀੜੇ ਥੱਲੇ ਸੋਟਾ ਮਾਰ ਲਿਓ। ਉਹ ਤੁਸੀਂ ਲੋਕ ਤਾਂ ਫਤਿਹ ਵੀ ਨਹੀਂ ਬੁਲਾਉਂਦੇ ਯਾਰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੋਂ ਤੁਹਾਨੂੰ ਲੋਕਾਂ ਨੂੰ ਅਲਰਜੀ, ਉਹ ਤੁਹਾਨੂੰ ਤਾਂ ਸਾਡੇ ਨਿਸ਼ਾਨ ਸਾਹਿਬਾਂ ਤੋਂ ਵੀ ਅਲਰਜੀ ਹੈਗੀ ਆ। ਅਸੀਂ ਦਿੱਲੀ 'ਚ ਉੱਥੇ ਹੀ ਰਹੇ ਆ, ਸਾਨੂੰ ਕਿਹੜੀ ਚੀਜ਼ ਦਾ ਨਹੀਂ ਪਤਾ। ਸੋ ਮੇਰੇ ਕਹਿਣ ਤੋਂ ਭਾਵ ਲੋਕਾਂ ਨੂੰ ਭੜਕਾਉਣ ਤੋਂ ਬਜਾਏ ਹੱਕੀ ਮੰਗਾਂ ਨਾਲ ਲੜਾਈ ਲੜ ਹੁੰਦੀ ਹੈ। ਜਿੱਥੇ ਕਿਸਾਨ ਦੀ ਗੱਲ ਹੁੰਦੀ ਆ, ਉੱਥੇ ਮਜ਼ਦੂਰ ਦੀ ਗੱਲ ਹੁੰਦੀ ਆ, ਜਿੱਥੇ ਮਜ਼ਦੂਰ ਦੀ ਗੱਲ ਹੁੰਦੀ ਆ, ਉੱਥੇ ਛੋਟੇ ਵਪਾਰੀ ਦੀ, ਛੋਟੇ ਦੁਕਾਨਦਾਰ ਦੀ ਗੱਲ ਹੁੰਦੀ ਆ। ਕੋਆਪਰੇਟ ਘਰਾਣਿਆਂ ਨੂੰ ਲਿਆਉਣ ਖਾਤਰ ਚਾਹੇ ਉਹ ਸਟੇਟਾਂ ਦੀਆਂ ਸਰਕਾਰਾਂ ਹੋਣ, ਚਾਹੇ ਸੈਂਟਰ ਸਰਕਾਰ ਹੋਣ, ਮੈਂ ਇੱਥੇ ਤੱਕ ਕਹਿ ਦਿੰਦਾ ਵੀ ਜਿਹੜਾ ਮੋਦੀ, ਪੀਐਮ ਮੋਦੀ ਜੀ ਆ, ਸਿਰਫ ਇਹ ਚੰਦ ਘਰਾਣਿਆਂ ਲਈ, ਇਹ ਤਾਂ ਚਾਰ ਪੰਜ ਘਰਾਣਿਆਂ ਲਈ ਸਿਰਫ ਸਰਕਾਰ ਚਲਾ ਰਹੇ ਆ। ਇਹ ਚੀਜ਼ਾਂ ਦੇਖ ਕੇ ਲੋਕਾਂ ਨੂੰ ਅਵੇਅਰ ਹੋਣਾ ਪਊਗਾ। ਤੁਹਾਡੇ ਮਾਧਿਅਮ ਰਾਹੀਂ ਜਿੱਥੇ ਸਾਡਾ ਸੱਦਾ ਜਾਂਦਾ, ਉਦਣ ਉਹ ਤੀਹ ਤਰੀਕ ਨੂੰ Punjab ਦੇ ਵਿੱਚ ਪੂਰਾ ਮੁਕੰਮਲ ਬੰਦ ਰੱਖਣ।
ਰਾਜਨੀਤਿਕ ਪਾਰਟੀਆਂ ਨੂੰ ਕਿਵੇਂ ਦਾ ਸੱਦਾ ਦਿਓਗੇ ਵੀ ਤੁਹਾਡੇ 'ਚ ਆ ਕੇ ਬੰਦ ਕਰਨ ਜਥੇਬੰਦੀਆਂ 'ਚ ਜਾਂ ਕੋਈ ਆਪਣਾ ਵੱਖਰਾ ਹੀ ਧਰਨਾ ਲਾ ਲੈਣਾ?
ਦੇਖੋ, ਰਾਜਨੀਤਿਕ ਪਾਰਟੀਆਂ ਨੂੰ ਇਹ ਬਿਲਕੁਲ ਕਲੀਅਰ ਹੈਗਾ ਜੀ, ਬਹਾਨੇਬਾਜ਼ੀ ਹੁੰਦੀ, ਅਸੀਂ ਬਾਂਹ ਤੋਂ ਫੜ ਕੇ ਤਾਂ ਘਰਾਂ ਤੋਂ ਕੱਢਣੇ ਨਹੀਂ ਹੈਗੇ। ਅਸੀਂ ਤਾਂ ਪੂਰੇ ਮੁਕੰਮਲ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ, ਉਹਦੇ ਵਿੱਚ ਦੇਖਣਾ ਕੀ ਆ ਵੀ ਆਮ ਪਾਰਟੀ ਦਾ ਸਟੈਂਡ ਕੀ ਆ। ਇੱਥੇ ਸਿਆਸੀ ਪਾਰਟੀਆਂ ਚੈੱਕ ਹੁੰਦੀਆਂ, ਤੀਹ ਦੇ ਬੰਦ 'ਚ ਸਾਰੀ ਮਤਲਬ ਥੈਲਿਓਂ ਬਿੱਲੀ ਬਾਹਰ ਆ ਜਾਣੀ। ਕਾਂਗਰਸ ਦਾ ਕੀ ਸਪਸ਼ਟੀਕਰਨ ਹੈਗਾ, ਅਕਾਲੀ ਦਲ ਦਾ ਕੀ ਹੈਗਾ, ਬੀਜੇਪੀ ਦਾ ਤੁਹਾਨੂੰ ਪਤਾ ਹੀ ਆ, ਉਹਦੇ ਕਹਿਣਾ ਹੀ ਕੀ ਆ। ਉਹਦੇ ਤਾਂ ਅੱਜ ਵੀ ਬੁਲਾਰੇ ਮੰਨਣ ਨੂੰ ਤਿਆਰ ਨਹੀਂ ਵੀ Punjab ਨਹੀਂ ਕੱਲਾ Punjab ਏ ਮੰਗ ਕਰਦਾ, Punjab ਇੰਨਾ ਵਜਨ ਕਿਉਂ ਚੱਕੀ ਫਿਰਦਾ ਹੋਰ ਸਟੇਟਾਂ ਦਾ। ਉਹ ਮੈਂ ਕਿਹਾ ਭਾਈ, ਜਦੋਂ ਦੇਸ਼ ਨੂੰ ਆਜ਼ਾਦ ਵੇਲੇ ਸਭ ਤੋਂ ਵੱਧ ਕੁਰਬਾਨੀਆਂ Punjab ਨੇ ਦਿੱਤੀਆਂ, ਜਦੋਂ ਦੇਸ਼ ਭੁੱਖਾ ਮਰ ਰਿਹਾ ਸੀ, ਅੱਜ ਜਿਹੜੇ ਭਾਰਤ ਦੇ ਪੀਐਮ ਸੀ ਉਸ ਸਮੇਂ ਦੇ ਪੱਲੇ ਅੱਡ ਅੱਡ, ਝੋਲੀਆਂ ਅੱਡ ਅੱਡ ਨਾ ਭਿਖਾਰੀ ਬਣ ਕੇ ਹੋਰ ਸਟੇਟਾਂ 'ਚ ਜਾਂਦੇ ਸੀ, ਉਦੋਂ ਵੀ Punjab ਤੇ ਹਰਿਆਣੇ ਨੇ ਢਿੱਡ ਭਰਿਆ। ਉਸ ਤੋਂ ਵੀ ਵੱਡੀ ਗੱਲ, ਜਦੋਂ ਦੇਸ਼ ਨੂੰ ਆਰਥਿਕ ਤੌਰ ਤੇ ਕਮਜ਼ੋਰ ਹੋਇਆ, ਆਰਥਿਕ ਮਦਦ ਦੀ ਲੋੜ ਪਈ, ਸਭ ਤੋਂ ਵੱਧ ਪੈਸਾ ਤੇ ਸੋਨਾ Punjab ਨੇ ਦਿੱਤਾ। ਅੱਜ ਉਹੀ Punjab ਦੇ ਕਿਸਾਨ ਨੂੰ, ਮਜ਼ਦੂਰ ਨੂੰ ਤੁਸੀਂ ਦਿੱਲੀ ਨਹੀਂ ਜਾਣ ਦਿੰਦੇ। ਦਿੱਲੀ ਕਿਤੇ ਬੀਜੇਪੀ ਦੇ ਬਾਪ ਦੀ ਹੈਗੀ ਆ? ਸੋ ਮੇਰੇ ਕਹਿਣ ਤੋਂ ਭਾਵ ਅਗਰ ਜੋ ਅਤਿਆਚਾਰ ਕੀਤਾ ਉਹਨਾਂ ਨੂੰ ਨਹੀਂ ਪਤਾ, ਚਾਰ ਸੌ ਤੇਤੀ ਕਿਸਾਨ ਫੱਟੜ ਹੋਏ, ਅੱਜ ਤੱਕ ਸਾਡੇ ਸੈਂਤੀ ਕਿਸਾਨ ਸ਼ਹੀਦ ਹੋ ਗਏ। ਸ਼ੁਭ ਕਰਨ ਦੇ ਸਾਡੇ ਪੁੱਤ ਦੇ ਨਾਲ ਲੋਕਾਂ ਨੇ ਸਿੱਧੀਆਂ ਗੋਲੀਆਂ ਮਾਰੀਆਂ। ਪ੍ਰਿਤਪਾਲ ਵਰਗੇ ਸਾਡੇ ਪੁੱਤਰਾਂ ਨੂੰ ਇਹ ਬੋਰੀਆਂ 'ਚ ਕਿਵੇਂ ਚੱਕ ਕੇ ਲੈ ਗਏ? ਮੈਂ ਕਹਿੰਦਾ ਬੀਜੇਪੀ ਦੇ ਬੁਲਾਰੇ ਬੋਲਦੇ, ਛੱਜ ਤਾਂ ਬੋਲੇ ਯਾਰ, ਛਾਲਣੀ ਵੀ ਬੋਲੇ। ਸੋ ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਕਿਤੇ ਨਾ ਕਿਤੇ ਦੇਖੋ, ਬਹੁਤ ਗੱਲੀਆਂ ਜਦੋਂ ਟੀਵੀਆਂ ਤੇ ਬਹਿਨੇ ਆ, ਉਹ ਕਹਿ ਦਿੰਦੇ ਆ ਵੀ ਸਾਨੂੰ ਹਰਿਆਣੇ ਨੇ ਗਲ ਨਾਲ ਲਾਇਆ, ਸਾਡੀ ਸਰਕਾਰ ਬਣ ਗਈ ਹਰਿਆਣੇ ਦੇ ਵਿੱਚ। ਐਦਾਂ ਕੁਝ ਨਹੀਂ ਹੁੰਦਾ ਜੀ। ਪੈਸਾ ਪੈਸਾ ਪੈਸੇ ਨਾਲ ਬਹੁਤ ਕੁਝ ਹੁੰਦਾ। ਜੋ ਪਾਪੜ ਹਰਿਆਣੇ ਦੇ ਵਿੱਚ ਇਹਨਾਂ ਲੋਕਾਂ ਨੇ ਪਾਪੜ ਵੇਲੇ ਨੇ, ਉਹ ਕਿਤੇ ਤੋਂ ਭੁੱਲੇ ਨਹੀਂ ਜਾਣੀ। ਅੱਜ ਲੋਕ, ਕਿਸਾਨ, ਮਜ਼ਦੂਰ ਸਭ ਕੁਝ ਆ। ਥੋੜੇ ਦਿਨ ਪਹਿਲਾਂ ਮੈਂ ਤੁਹਾਡੇ ਮਾਧਿਅਮ ਨਾਲ ਤੁਹਾਡੇ ਸਵਾਲ ਤਾਂ ਕੀਤਾ ਨਹੀਂ, ਇਹ ਸਵਾਲ ਆਉਂਦਾ ਟੀਵੀਆਂ ਤੇ ਬੈਠ ਕੇ ਵੀ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ, ਚੌਵੀ ਫਸਲਾਂ ਦੇ ਭਾਅ ਕਰਤਾ। ਕੀ ਸਟੇਟ
ਮੈਂ ਇਹ ਪੁੱਛਣਾ ਸੀ ਤੁਹਾਨੂੰ ਵੀ ਹਰਿਆਣੇ ਨੇ ਜਿਵੇਂ ਕਹਿਤਾ, ਇਹ ਕਿਤੇ ਨਾ ਕਿਤੇ ਜਿਹੜਾ ਘੋਲ ਆ, ਇਹ ਸੰਘਰਸ਼ ਚੱਲ ਰਿਹਾ, ਇਹਨੂੰ ਠੱਲ ਪਾਉਣ ਦੀ ਨਹੀਂ ਲੱਗਦਾ ਵੀ Haryana ਵੱਖਰੇ ਤੌਰ ਤੇ ਆਪਦਾ ਕਰਦੇ ਵੀ Haryana ਦੇ ਲੋਕ ਟਿਕ ਜਾਣ?
ਇਹ ਜਿਹੜਾ ਹੈਗਾ, ਜਿਹੜੀ Haryana ਸਰਕਾਰ ਆ, ਆਪਣੇ ਸੈਣੀ ਜੀ ਆ, ਇਹਨਾਂ ਦੇ ਚਾਚੇ ਤਾਈ ਬਾਪੂ ਨਹੀਂ ਬੈਠਿਆ ਦਿੱਲੀ ਦੇ ਵਿੱਚ। ਇਹ ਸਿੱਧਾ ਤੇ ਸਿੱਧਾ ਅਟੈਕ ਇਸ ਮੋਰਚਿਆਂ ਨਾਲ ਹੈਗਾ। ਮੈਂ ਸਮਝਦਾ ਵੀ ਸਟੇਟ ਦੇ ਹੀ ਨਹੀਂ ਸਕਦੀ ਐਮਐਸਪੀ। ਔਰ ਦੂਜੀ ਗੱਲ, ਸਟੇਟ ਕੋਲ ਕਿੰਨੀਆਂ ਏਜੰਸੀਆਂ ਹੈਗੀਆਂ ਸੈਂਟਰ ਦੀਆਂ, ਨੈਫਟ ਹੋ ਗਈ ਆ, ਜਿਹੜੀ ਆਪਣੇ ਇੱਕ ਸੀਸੀਆਈ ਆ ਜਿਹੜੀ ਉਹਦੇ ਲਈ ਕੰਮ ਕਰਦੀ ਆ, ਖਰੀਦ ਕਰਦੀ ਆ, ਐਫਸੀਆਈ ਹੈਗੀ ਆ, ਔਰ Punjab ਜਿਹੜੀ ਸਟੇਟ ਦੀਆਂ ਹੋਰ ਏਜੰਸੀਆਂ ਉਹਨੀਆਂ ਖਰੀਦਦੀਆਂ। ਕਿਆ ਇਹਨਾਂ ਕੋਲ ਭੰਡਾਰਾ ਹੈਗਾ? ਕਿਆ ਇੰਨੀਆਂ ਫਸਲਾਂ ਤੇ ਪ੍ਰੋਕਿਉਰਮੈਂਟ ਦੇਣਗੇ ਇਹ ਲੋਕ? ਕੀ ਇਹਨਾਂ ਕੋਲ ਇੰਨੀ ਬਸਤਾ ਹੈਗੀ ਆ? ਸੋ ਇਹ ਚੀਜ਼ਾਂ ਸਾਰੀਆਂ ਵੱਡਾ ਸਵਾਲ ਆ। ਮੈਂ ਜਿਹੜੇ ਇਹਨਾਂ ਦੇ ਬੁਲਾਰੇ ਸੀਗੇ ਉਹਨਾਂ ਨੂੰ ਵੀ ਕਿਹਾ ਸੀ, ਮੈਂ ਕਿਹਾ ਢਾਈ ਮਹੀਨੇ ਦਾ ਇੰਤਜ਼ਾਰ ਕਰੋ, ਢਾਈ ਮਹੀਨੇ ਬਾਅਦ ਹਰਿਆਣੇ ਦੇ ਵਿੱਚ ਸਰੋਂ ਦੀ ਫਸਲ ਆ ਜਾਊਗੀ। ਪਿਛਲੀ ਵਾਰ ਪੈਂਤੀ ਸੌ ਤੇ ਚਾਰ ਹਜ਼ਾਰ ਚ ਵਿਕੀ, ਛਪੰਜਾ ਸੌ ਰੁਪਏ, ਸਾਢੇ ਚੁਰੰਜਾ ਸੌ ਰੁਪਏ ਐਮਐਸਪੀ ਸੀਗੀ ਸਰੋਂ ਦੀ, ਉਦੋਂ ਕਿੱਥੇ ਸੀ? ਇਹ ਜੁਮਲਾ ਹੈਗਾ ਕਿਤੇ ਨਾ ਕਿਤੇ ਸਿੱਧੀ ਸੱਟ ਮਾਰਨੇ ਲਈ, ਮਤਲਬ ਮੁੱਦਾ ਭੜਕਾਉਣ ਲਈ ਇਹ ਨੋਟੀਫਿਕੇਸ਼ਨ ਸੈਂਟਰ ਸਰਕਾਰ ਨੇ ਜਾਂ ਗ੍ਰਹਿ ਮੰਤਰਾਲੇ ਨੇ ਜਾਰੀ ਕਰਾਇਆ ਗਿਆ। ਅਸੀਂ ਹਰ ਚੀਜ਼ ਨੂੰ ਸਮਝਦੇ ਹਾਂ।
ਜਦੋਂ ਕੱਲ Punjab ਕੈਬਨਿਟ ਆਈ ਆ, ਉਦੋਂ ਪੁੱਛਿਆ ਨਹੀਂ ਗਿਆ ਵੀ ਬੀਬੀ ਗਗਨ ਅਨਮੋਲ ਮਾਨ ਕਿਉਂ ਨਹੀਂ ਆਈ, ਜਿਹੜੀ ਕਹਿੰਦੀ ਪੰਜ ਮਿੰਟਾਂ 'ਚ ਅਸੀਂ, ਕੇਜਰੀਵਾਲ ਨੇ ਦੱਸਿਆ ਵੀ ਇਹਦਾ ਐਮਐਸਪੀ Punjab ਸਰਕਾਰ ਦੇ ਦੂਗੀ।
ਬ੍ਰਦਰ, ਅਸੀਂ ਇਕੱਲੇ ਨਹੀਂ ਪੁੱਛਿਆ, ਸਾਡੇ ਤੇ ਇਲਜ਼ਾਮ ਲੱਗਦਾ, ਅਸੀਂ ਤਾਂ ਸਮੇਂ-ਸਮੇਂ ਤੇ ਪੁੱਛਿਆ ਵੀ ਜਿਹੜੀ ਬੀਬਾ ਪੰਜ ਮਿੰਟ 'ਚ ਤੇਈ ਫਸਲਾਂ ਤੇ ਐਮਐਸਪੀ ਵੀ ਦਿੰਦੀ ਸੀ, ਉਹ ਜਿਹਾ ਹੀ ਜੁਮਲਾ ਹੁਣ ਹਰਿਆਣੇ ਸਰਕਾਰ ਨੇ ਕਰਤਾ, ਫੇਰ ਕਿਉਂ ਹੁਣ ਸਟੇਟ ਤੋਂ ਨਹੀਂ ਦੇ ਹੋਈ? ਫਿਰ ਉਸ ਤੋਂ ਬਾਅਦ ਇਹਨਾਂ ਨੇ ਸੀਐਮ ਮਾਨ ਨੇ ਕੀ ਕੀਤਾ? ਮੂੰਗੀ ਬਿਜਾਈ, ਮੂੰਗੀ ਰੁਲੀ ਹੈਗੀ ਆ ਜੀ। ਬਹੱਤਰ ਸੌ ਪੰਜਾਹ ਰੁਪਈਆ ਐਮਐਸਪੀ ਸੀ, ਇਹਨਾਂ ਲੋਕਾਂ ਤੋਂ ਖਰੀਦ ਨਹੀਂ ਹੋਈ।
ਉਹਦਾ ਬਾਹਰਲੇ ਸਟੇਟਾਂ 'ਚ ਜਾ ਕੇ ਕਹਿੰਦੇ ਨੇ ਵੀ ਅਸੀਂ ਤਾਂ ਮੂੰਗੀ ਦੀ ਐਮਐਸਪੀ ਦੇਤੀ, Punjab ਸਰਕਾਰ ਨੇ ਇਹ ਕਰਤਾ ਵਾ ਕਰਤਾ, ਬਿਆਨ ਸੁਣਿਓ।
ਜਿੰਨਾ ਝੂਠ ਬੋਲਣਗੇ ਸਿਆਸੀ ਲੋਕ, ਇਹ ਓਨਾ ਰਾਜ ਕਰਨਗੇ। ਆਪਾਂ ਨੂੰ ਅਵੇਅਰ ਹੋਣਾ ਪਊਗਾ, ਲੋਕਾਂ ਨੂੰ ਸਮਝਣਾ ਪਊਗਾ, ਕਿਸਾਨਾਂ ਨੂੰ ਸਮਝਣਾ ਪਊਗਾ। ਆਪਾਂ ਇਹਨਾਂ ਇਹ ਲੋਕ ਤਾਂ ਸੋਸ਼ਲ ਮੀਡੀਆ ਤੇ ਸਰਕਾਰ ਬਣਾ ਗਏ ਆ।
ਸੋ ਮੈਂ ਸਮਝਦਾ, ਕਹਿ ਤਾਂ ਦਿੰਦਾ ਅਸੀਂ ਤਾਂ ਕਿਸਾਨ ਦੇ ਆ, ਅਸੀਂ ਤਾਂ ਮਜ਼ਦੂਰ ਦੇ ਆ, ਕਿਸਾਨਾਂ ਦੀ ਗੱਲ ਇਹਨਾਂ ਲੋਕਾਂ ਨੇ ਕਦੋਂ ਕੀਤੀ ਯਾਰ? ਸੱਤਰ ਸਾਲ ਹੋ ਗਏ ਇਹਨਾਂ ਨੇ ਕਿਸਾਨ ਤੇ ਮਜ਼ਦੂਰ ਨੂੰ ਕੁੱਟਿਆ ਤੇ ਲੁੱਟਿਆ ਹੈਗਾ ਵਾ। ਅੱਜ ਤੱਕ ਜੇ ਐਡੇ ਹੀ ਸਿਆਣੇ ਹੋਣ, ਆਪਾਂ ਨੂੰ ਸਮਝਣ ਦੀ ਲੋੜ ਕਿਵੇਂ ਪੈਂਦੀ ਆ? ਜੇ ਐਡੇ ਹੀ ਲੋਕ ਇੱਕ ਉਹਦੇ ਹੋਣ ਤਾਂ ਸੱਤਰ ਸਾਲ ਤੋਂ ਅੱਜ ਤੱਕ ਇਹਨਾਂ ਤੋਂ ਪਾਲਿਸੀ ਕਿਉਂ ਨਹੀਂ ਬਣੀ? ਕੋਈ ਖੇਤੀਬਾੜੀ ਸੈਕਟਰ ਲਈ ਨਾ ਲੋਕਾਂ ਤੋਂ ਪਾਲਿਸੀ ਤਿਆਰ ਹੋਈ? ਰਾਜ ਤਾਂ ਇਹਨਾਂ ਲੋਕਾਂ ਨੇ ਕੀਤਾ ਸਮੇਂ-ਸਮੇਂ ਤੇ, ਕਦੇ ਕਾਂਗਰਸ ਨੇ, ਕਦੇ ਬੀਜੇਪੀ ਨੇ, ਸਭ ਲੋਕਾਂ ਨੇ ਕੀਤਾ। ਇਹਦੇ ਵਿੱਚ ਬੀਜੇਪੀ ਦੇ ਵਿੱਚ ਆ ਪਾਰਟੀ ਆਪਣੇ Punjab ਵਿੱਚ ਵੀ ਕਾਂਗਰਸ ਵੀ ਤਾਂ ਇਨਵੋਲਵ ਹੁੰਦੀ ਆ ਉਹਦੇ ਵਿੱਚ, ਸੈਂਟਰ 'ਚ ਅਕਾਲੀ ਦਲ ਵੀ ਵਿੱਚ ਇਨਵੋਲਵ ਸੀਗਾ। ਸੋ ਸਮੇਂ-ਸਮੇਂ ਤੇ ਕੰਮ ਇਹਨਾਂ ਨੂੰ ਪਤਾ ਵੀ ਨਾ ਲੋਕਾਂ ਭੁੱਲ ਜਾਂਦੇ ਆ। ਇੱਕ ਤਾਂ ਸਾਡੀ ਕੌਮ ਛੇਤੀ ਭੁੱਲਦੀ ਆ, ਕੌਮ ਦਾ ਮਤਲਬ ਸਿੱਖ ਕੌਮ ਵੀ ਭੁੱਲਦੀ ਆ, ਜਿੰਨੇ ਮਰਜ਼ੀ ਜਿਹੜੇ ਲੋਕਾਂ ਨੇ ਅਤਿਆਚਾਰ ਕੀਤਾ ਉਹ ਬੜੀ ਛੇਤੀ ਭੁੱਲ ਜਾਂਦੇ ਆ। ਜਿਹੜੀ ਸਾਡੀ ਕਿਸਾਨੀ ਕੌਮ ਆ, ਇਹ ਤਾਂ ਬਹੁਤ ਛੇਤੀ ਭੁੱਲਦੀ ਆ। ਜਿਵੇਂ ਵੀਹ ਸੌ ਇੱਕੀ ਯਾਰ ਵੀਹ ਸੌ ਵੀਹ ਯਾਰ ਇੱਕੀ ਦੇ ਵਿੱਚ ਜਿਹਨੇ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਭਾਈ ਸਾਡੇ ਆਗੂ ਜਿਹੜੇ ਪੰਜਾਹ ਪੰਜਾਹ ਸਾਲ ਦਾ ਤਜਰਬਾ ਚੱਕੀ ਫਿਰਦੇ ਨੇ, ਕੁਆਂਟਲ ਕੁਆਂਟਲ ਉਹਨਾਂ ਦੇ ਸਿਰ ਤੇ ਵਜਨ ਹੈਗਾ, ਉਹ ਚੱਕੀ ਫਿਰਦੇ, ਸਾਨੂੰ ਤਜਰਬਾ ਬਹੁਤ ਆ। ਉਹਨਾਂ ਨੇ ਸਾਡੇ ਤੇ ਕਿੰਤੂ ਪਰੰਤੂ ਵੀ ਕਰਿਆ ਜਦੋਂ ਤੇਰਾਂ ਫਰਵਰੀ ਨੂੰ ਅਸੀਂ ਮੋਰਚਾ ਲਾਇਆ। ਉਹ ਕੀ ਕਹਿੰਦੇ ਸੀ? ਹਲੇ ਸਮਾਂ ਨਹੀਂ ਸੀ। ਉਹ ਭਾਈ ਇਹ ਇਹ ਮੋਰਚੇ ਦੀ ਜਿਹੜੀ ਬਣਨੀ ਸੀ ਤੀਹ ਸਾਲ ਬਣਨੀ ਸੀ, ਉਹ ਤੁਸੀਂ ਸਸਪੈਂਡ ਕਰਨੇ ਆ, ਸਸਪੈਂਡ ਕਰਨ ਤੋਂ ਬਾਅਦ ਤੀਹ ਸਾਲ ਬਣੂਗਾ ਤੁਹਾਡਾ ਪ੍ਰੋਗਰਾਮ। ਸਾਡੇ 'ਚ ਅਣਖ ਸੀਗੀ, ਸਾਡੇ 'ਚ ਗੈਰਤ ਸੀਗੀ, ਤਾਂ ਮੋਰਚਾ ਲਾਇਆ। ਆਉਣ ਵਾਲਾ ਸਮਾਂ ਕਿਹਾ ਜਾਊਗਾ, ਕਿਹਾ ਜਾਂ ਨਹੀਂ ਹੋਊਗਾ, ਪਰ ਇੱਕ ਨਾਨ ਪੋਲੀਟੀਕਲ ਦੀ ਸੋਚ ਹੈਗੀ ਆ, ਕਿਸੇ ਦੇ ਪੁੱਤ ਦੇ ਝਰੀਟ ਨਾ ਆਵੇ, ਸਾਡੇ ਕਿਸੇ ਕਿਸਾਨ ਦੇ ਨਾ ਆਵੇ। ਅਸੀਂ ਹੱਥ ਬੰਨ੍ਹ ਕੇ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ, ਕੋਈ ਸਾਈਡ ਨਾ ਕਰਿਓ। ਸਾਡੀਆਂ ਭਾਵੇਂ ਆਗੂਆਂ ਦੀਆਂ ਕਿੰਨੀਆਂ ਜਾਨਾਂ ਚਲੇ ਜਾਣ, ਮੰਗਾਂ ਮਨਾਉਣ ਲਈ ਇਹ ਸੰਘਰਸ਼ ਜਾਰੀ ਰਹਿਣਗੇ।
ਭੰਗੂ ਸਾਹਿਬ, ਜਿਹੜਾ ਉਹ ਕਹਿ ਰਹੇ ਨੇ ਵੀ ਸਮਾਂ ਨਹੀਂ ਸੀ, ਕਿ ਪੰਡਤ ਤੋਂ ਡੇਟ ਕਢਾਉਣੀ ਸੀ, ਵੀ ਉਹ ਸਮੇਂ ਬਾਰੇ ਵੀ ਪੰਡਤ ਜੀ ਦੱਸਣਗੇ?
ਤੁਸੀਂ ਪੱਤਰਕਾਰ ਵੀਰ ਜਦੋਂ ਸਵਾਲ ਕਰਦੇ ਹੋ ਨਾ ਜਾਂ ਸਾਨੂੰ ਸਵਾਲ ਆਉਂਦਾ ਨਾ ਹੋਵੇ, ਫਿਰ ਅਸੀਂ ਭੱਜਦੇ ਹਾਂ, ਫਿਰ ਅਸੀਂ ਬਹਾਨਾ ਭਾਲਦੇ ਹਾਂ। ਜਦੋਂ ਅਸੀਂ ਤੇਰਾਂ ਫਰਵਰੀ ਤੋਂ ਬੈਠੇ ਹਾਂ, ਉਹ ਤੋਂ ਤਿੰਨ ਮਹੀਨੇ ਪਹਿਲਾਂ ਘੱਟੋ ਘੱਟ ਪੂਰੇ ਭਾਰਤ ਦੇ ਵਿੱਚ ਪੰਜਾਹ ਅੱਸੀ ਕਿਸਾਨ ਪੰਚਾਇਤਾਂ ਕਰੀਆਂ, ਜਿਹਦੇ ਵਿੱਚ ਛੇ Punjab ਦੇ ਵਿੱਚ ਕਿਸਾਨ ਪੰਚਾਇਤਾਂ ਕਰੀਆਂ ਸੀਗੀਆਂ, ਬਹੁਤ ਵੱਡੀਆਂ ਪੰਚਾਇਤਾਂ ਕਰੀਆਂ ਸਿਰਫ ਤੇਰਾਂ ਫਰਵਰੀ ਦੇ ਮੋਰਚੇ ਨੂੰ ਲਾਉਣੇ ਨੂੰ। ਫਿਰ ਮੈਂ ਸਮਝਦਾ ਵੀ ਜਿਹੜੇ ਲੋਕ ਲੜਨੇ ਵਾਲੇ ਸੀ, ਫਿਰ ਤੁਸੀਂ ਇੱਕ ਪਾਸੇ ਤਾਂ ਸਾਡੇ ਤੇ ਉਲਾਂਭਾ ਵੀ ਬਹੁਤ ਵੱਡਾ ਸੀ, ਡੱਲੇਵਾਲ ਸਾਹਿਬ ਨੇ ਪਰਸੋਂ ਭਾਵਨਾ ਵੀ ਪ੍ਰਗਟ ਕੀਤੀ ਆ, ਇਹ ਸਾਨੂੰ ਆਪ ਵੀ ਪਤਾ, ਕਿਉਂਕਿ ਦਿੱਲੀ ਦੇ ਵਿੱਚ ਜਦੋਂ ਅਸੀਂ ਵੀ ਰੌਲਾ ਪਾਉਣ ਤੇ ਉਹ ਯਾਰ ਬਹਿ ਜਾਓ ਮਹੀਨਾ, ਕਿਉਂਕਿ ਜਨ ਜੇ ਰੀਪ੍ਰਜੈਂਟ Punjab ਨੇ ਕੀਤਾ ਬ੍ਰਦਰ, ਉਹ ਤੋਂ ਬਾਅਦ ਹਰਿਆਣੇ ਨੇ ਸਾਥ ਦਿੱਤਾ, ਦਿੱਲੀ ਜਾ ਕੇ ਜਨ ਅੰਦੋਲਨ ਬਣਿਆ। ਜੇ ਪੂਰੇ ਭਾਰਤ ਨੇ ਸਾਡਾ ਸਾਥ ਦਿੱਤਾ, ਬਾਕੀ ਸਟੇਟਾਂ ਨੇ ਐਮਐਸਪੀ ਕਰਕੇ ਸਾਡਾ ਸਾਥ ਦਿੱਤਾ, ਉਹਨਾਂ ਤੋਂ ਅਸੀਂ ਦਾਗ ਲਵਾ ਕੇ ਆਏ। ਉਹਨਾਂ ਨੇ ਕਿਹਾ ਵੀ ਤੁਸੀਂ ਅੱਜ ਭੱਜ ਚੱਲੇ, ਅਸੀਂ ਕਿਹਾ ਉਲਾਂਭਾ ਸਾਡੇ ਸਿਰ ਆ। ਅੱਜ ਉਹ ਉਲਾਂਭੇ ਨੂੰ ਦੇਣ ਲਈ ਅਸੀਂ ਤੇਰਾਂ ਫਰਵਰੀ ਤੋਂ ਮੋਰਚੇ ਲੜ ਰਹੇ ਹਾਂ। ਜਿਨ੍ਹਾਂ ਨੇ ਇਹ ਚੀਜ਼ਾਂ ਲਿਖਤ 'ਚ ਲਿਆਉਣੀਆਂ, ਉਹ ਹਲੇ ਇੰਤਜ਼ਾਰ ਕਰਦੇ ਆ ਵੀ ਇਹੋ ਜਿਹੇ ਇਹੋ ਜਿਹਾ ਮਤਲਬ ਦੁੱਕੀ ਤਿੱਕੀ ਮੰਗਾਂ ਨੂੰ ਲੈ ਕੇ ਦਿੱਲੀ ਚਲੇ ਜਾਂਦੇ ਆ, ਦੁੱਕੀ ਤਿੱਕੀ ਮੰਗਾਂ ਨੂੰ ਆ। ਫਿਰ ਹੁਣ ਕੀ ਆ? ਹੁਣ ਤਾਂ ਖਾਲੜਾ ਦੁਬਾਰਾ ਭੇਜਤਾ, ਹੁਣ ਕਿਉਂ ਭੱਜੇ ਫਿਰਦੇ ਆ? ਸੋ ਕਿਤੇ ਨਾ ਕਿਤੇ ਜਿਹੜੀ ਵੀ ਬੰਦਾ ਕੋਈ ਕਾਲ ਦਿੰਦਾ, ਇਸ ਮੋਰਚਿਆਂ ਨੂੰ ਢਾਹ ਲਾਉਣ ਲਈ ਦਿੰਦਾ, ਪਰ ਮੈਂ ਕਹਿੰਦਾ ਵੀ ਜਿਹੜੇ ਦਰਦੀ ਲੋਕ ਨੇ ਉਹਨਾਂ ਨੂੰ ਸੜਕਾਂ ਤੇ ਆਉਣਾ ਚਾਹੀਦਾ। ਜਿਨ੍ਹਾਂ ਦੀ ਸੋਚ ਡੱਲੇਵਾਲ ਤੇ ਪਹਿਰਾ ਦੇ ਰਹੇ ਨੇ ਲੋਕ, ਮੋਰਚਿਆਂ ਨਾਲ ਸੋਚ ਜੁੜੀ ਹੈਗੀ ਆ, ਤੇਰਾਂ ਹਜ਼ਾਰ ਪਿੰਡ ਤੋਂ ਇੱਕ ਹੀ ਮੰਗ ਕਰਦੇ ਆ, ਇੱਕ ਇੱਕ ਟਰਾਲੀ, ਪੰਜ ਪੰਜ ਸੱਤ ਸੱਤ ਦਸ ਦਸ ਬੰਦੇ, ਇੰਨੀ ਉਹ ਮੰਗ ਕਰਦੇ ਆ। ਦਿਨ ਪ੍ਰਤੀ ਦਿਨ ਮੋਰਚਾ ਅੱਗੇ ਵਧ ਰਿਹਾ ਔਰ ਦਿਨ ਪ੍ਰਤੀ ਦਿਨ ਹਰ ਸਕਿੰਟ ਮਿੰਟ Jagjit Singh Dallewal ਸ਼ਹਾਦਤ ਵੱਲ ਵਧ ਰਹੇ ਨੇ।
ਇਹ ਸਨ ਗੁਰਿੰਦਰ ਸਿੰਘ ਭੰਗੂ, ਜਿਹੜੇ ਕਿ ਬੇਬਾਕੀ ਨਾਲ ਬੋਲਦੇ ਨੇ, ਉਹਨਾਂ ਲੀਡਰਾਂ ਦੇ ਜ਼ਬਾਨ ਤੇ ਵੀ ਗੱਲ ਕਹਿੰਦੇ ਨੇ, ਮੂੰਹ ਤੇ ਚਪੇੜ ਲਾਉਂਦੇ ਨੇ ਜਿਹੜੇ ਕਿਤੇ ਘਰਾਂ 'ਚ ਬਹਿ ਕੇ ਜਾਂ ਆਪਣੇ ਕੇਡਰ ਨੂੰ ਬਚਾ ਕੇ ਲੋਕਾਂ ਤੇ ਜਾਂ ਡੱਲੇਵਾਲ ਸਾਹਿਬ ਤੇ ਸਵਾਲ ਚੁੱਕਦੇ ਨੇ। ਕੈਮਰਾਮੈਨ ਕਬੀਰ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi, Khanauri.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।